ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਹੋਰ ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮਾਂਜਣ ਲੱਗੀ ਸੀ ਭਾਂਡੇ, ਨਾਲੇ ਉੱਧਰ ਘਰ ਦੇ ਛੋਟੇ ਛੋਟੇ ਕੰਮ ਹੈ, ਜੋ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੇ ਗਾਇਜ਼, ਇੱਧਰ ਭਿਓਏ ਸੀ ਮੈਂ ਕਾਲੇ ਛੋਲੇ ਭਿਓਏ ਸੀ ਤੇ ਮੈਂ ਕਿਹਾ ਚਲੋ ਨਾਲੇ ਅੱਜ ਕਾਲੇ ਛੋਲੇ ਬਣਾ ਲਾਂਗੇ ਤੇ ਬੱਚਿਆਂ ਦੀ ਡਿਮਾਂਡ ਸੀ ਤੇ ਖੀਰ ਬਣਾ ਲਓ। ਤੇ ਇੱਧਰ ਧੋਣ ਲੱਗੀ ਸੀ ਭਾਂਡੇ, ਸੌਰੀ, ਭਾਂਡੇ ਨਹੀਂ, ਕੱਪੜੇ। ਕੱਪੜੇ ਧੋਣ ਲੱਗੀ ਸੀ। ਮੈਂ ਕਿਹਾ ਚਲੋ ਦੋ ਚਾਰ ਕੱਪੜੇ ਮੈਂ ਹੱਥਾਂ ਨਾਲ ਮਲ ਲੈਂਦੀ। ਇਹ ਵਾਲੇ ਸੀ ਨਾ ਕਮੀਜ਼ ਮੇਰੇ, ਜਿਹੜੇ ਜਿਵੇਂ ਆਪਣੇ ਆਏ ਗਏ ਵਾਲੇ ਕੱਪੜੇ ਹੁੰਦੇ ਆ ਨਾ, ਤੇ ਇਹ ਦੇਖੋ ਮੈਂ ਵਿੱਚ ਥੋੜ੍ਹਾ ਜਿਹਾ ਸਿਰਕਾ, ਬੇਕਿੰਗ ਸੋਡਾ ਤੇ ਸ਼ੈਂਪੂ ਪਾ ਕੇ ਨਾ, ਜਿਵੇਂ ਆਪਣੇ ਆਉਣ ਜਾਣ ਵਾਲੇ ਸੂਟ ਹੁੰਦੇ, ਹਮੇਸ਼ਾ ਇੱਦਾਂ ਹੀ ਮਲ ਲੈਂਦੀ ਹੁੰਦੀ ਹਾਂ। ਜ਼ਿਆਦਾ ਭਾਰੀ ਨਾ ਹੋਣ, ਡਰਾਈ ਕਲੀਨ ਕਰਾਉਣ ਦੇ ਵਾਲੇ ਨਾ ਹੋਣ ਉਹ, ਤੇ ਥੋੜ੍ਹੇ ਜਿਵੇਂ ਆਪਾਂ ਪਾਉਂਦੇ ਹੀ ਰਹਿੰਦੇ ਹਾਂ। ਤੇ ਗਾਇਜ਼, ਇਹ ਵਾਲੇ ਮੈਂ ਕੱਪੜੇ ਹੱਥ ਨਾਲ ਧੋਣ ਲੱਗੀ ਸੀ। ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੀ ਹਾਂ ਤੇ ਬਾਕੀ ਹੋਰ ਕੰਮ ਕਰਨੀ ਆ। ਤੇ ਕਈ ਭੈਣਾਂ ਨੇ ਮੈਨੂੰ ਕਮੈਂਟ ਕੀਤੇ ਸੀ ਕਿ ਤੁਸੀਂ ਵਾਸ਼ਿੰਗ ਮਸ਼ੀਨ ਲਈ, ਬਹੁਤ ਸਾਰਾ thank you ਤੁਹਾਡਾ, ਬਹੁਤ ਅੱਛੀ ਅੱਛੀ ਵਿਸ਼ਿਜ਼ ਦੇਣ ਲਈ। ਤੇ ਹਾਂਜੀ ਜੀ, ਮੈਂ ਇੱਕ ਸਿਸਟਰ ਨੇ ਪੁੱਛਿਆ ਸੀ ਕਿੰਨੇ ਦੀ ਆਈ ਹੈ। ਸਿਸਟਰ ਨੇ ਮੇਰੀ ਮਸ਼ੀਨ 18,000 ਦੀ ਆਈ ਹੈ, ਪਰ ਮੈਨੂੰ ਸ਼ੌਂਕ ਸੀ ਕਿ ਮੈਂ ਸੈਮੀ ਲੈਣਾ। ਮੈਨੂੰ ਦੂਸਰੀ ਮਸ਼ੀਨ ਬਿਲਕੁਲ ਵੀ ਪਸੰਦ ਨਹੀਂ ਹੈਗੀ, ਨਾ ਮੈਂ ਉਹ ਵਾਲੀ ਮਸ਼ੀਨ ਪਸੰਦ ਕਰਦੀ ਹਾਂ, ਮੈਨੂੰ ਅੱਛੀ ਨਹੀਂ ਲੱਗਦੀ ਫੁੱਲੀ ਆਟੋਮੈਟਿਕ ਜਿਹੜੀ ਆਉਂਦੀ ਹੈ ਨਾ। ਪਤਾ ਨਹੀਂ ਬਸ ਜਿਵੇਂ ਸ਼ੁਰੂ ਤੋਂ ਆਦਤ ਜਿਹੀ ਬਣੀ ਹੋਈ ਨਾ, ਕੁਛ ਆਪਾਂ ਹੱਥਾਂ ਨਾਲ ਧੋ ਲੈਂਦੇ ਹਾਂ ਤੇ ਕੁਛ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਪਾ ਲੈਂਦੇ ਹਾਂ। ਇਹਦਾ ਫਾਇਦਾ ਇਹ ਹੋ ਜਾਂਦਾ ਕਿ ਆਪਾਂ ਜਿਵੇਂ ਥੋੜ੍ਹੇ ਕੱਪੜੇ ਹੋਣ ਤੇ ਥੋੜ੍ਹੇ ਵੀ ਧੋ ਸਕਦੇ ਹਾਂ। ਤੇ ਇਸ ਕਰਕੇ ਮੈਨੂੰ ਤੇ ਉਹ ਬਿਲਕੁਲ ਪਸੰਦ ਨਹੀਂ ਸੀ, ਤਾਂ ਨਹੀਂ ਲਈ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਧੰਨਵਾਦ। ਤੇ ਇੱਧਰ ਹਰਜਸ ਦੇਖ ਲਓ, ਬਾਰ-ਬਾਰ ਮੈਨੂੰ ਤੰਗ ਕਰ ਰਿਹਾ, ਕਿਉਂਕਿ ਹਰਜਸ ਵੀ ਸ਼ਰਾਰਤਾਂ ਕਰਦਾ ਕਿ ਮੈਂ ਧੋਵਾਂ ਨਾਲ ਲੱਗ ਕੇ ਕੱਪੜੇ, ਤੇ ਫੜਾ ਰਿਹਾ ਸੀ ਸਰਫ ਮੈਨੂੰ ਤੇ ਵਿੱਚ ਆ ਰਿਹਾ ਸੀ ਬਾਰ-ਬਾਰ। ਜਦੋਂ ਵੀ ਕਦੀ ਮੈਂ ਵੀਡੀਓ ਬਣਾਉਂਦੀ ਹੁੰਦੀ ਹਾਂ, ਮੈਨੂੰ ਹਮੇਸ਼ਾ ਇੱਦਾਂ ਹੀ ਤੰਗ ਕਰਦਾ ਹੁੰਦਾ। ਤੇ ਜੀਤ ਸਿਸਟਰ ਹਮੇਸ਼ਾ ਬਹੁਤ ਸਾਰਾ ਪਿਆਰ ਦਿੰਦੇ ਹੁੰਦੇ ਆ ਹਰਜਸ ਨੂੰ। Thank you sister, ਤੇ ਬਹੁਤ ਸਾਰਾ ਧੰਨਵਾਦ ਤੁਹਾਡਾ ਸਾਰੀਆਂ ਭੈਣਾਂ ਦਾ, ਬਹੁਤ ਸਪੋਰਟ ਕਰਦੇ ਹੋ, ਬਹੁਤ ਅੱਛਾ ਲੱਗਦਾ ਮੈਨੂੰ। ਬਾਕੀ ਜਿੱਦਾਂ ਹੀ ਜੋ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੇ ਬੱਚਿਆਂ ਦੀ ਡਿਮਾਂਡ ਸੀ ਖੀਰ ਬਣਾਉਣ ਦੀ, ਤੇ ਅੱਜ ਬਣਾਵਾਂਗੀ ਮੈਂ ਖੀਰ ਕਾੜ੍ਹ ਕੇ, ਜਿਵੇਂ ਬਣਾਉਂਦੀ ਹੁੰਦੀ ਹਾਂ ਨਾ, ਉਸੇ ਤਰ੍ਹਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤਦ ਤੱਕ ਤੁਸੀਂ ਬਣੇ ਰਹੋ।
ਹਰਜਸ, ਸਰਫ ਫੜਾ ਦੇ, ਮੈਂ ਅੰਦਰ ਪਿਆ ਹੋਇਆ ਬੈਗ।
ਤੇ ਲਓ ਜੀ, ਇੱਧਰ ਮੈਂ ਥੋੜ੍ਹੇ ਜਿਹੇ ਨਾ ਕੱਪੜੇ ਥੋੜ੍ਹੇ ਹੀ ਸੀ ਅੱਜ, ਮੈਂ ਤਾਂ ਹੱਥਾਂ ਨਾਲ ਮਲਣ ਲੱਗ ਗਈ ਸੀ। ਤੇ ਇੱਧਰ ਥੋੜ੍ਹੇ ਜਿਹੇ ਪੌਣੇ ਸੀਗੇ। ਪੌਣੇ ਮੈਂ ਹਮੇਸ਼ਾ ਹੱਥਾਂ ਨਾਲ ਹੀ ਧੋਂਦੀ ਹੁੰਦੀ ਹਾਂ। ਪੌਣੇ ਮੈਂ ਕਦੀ ਵੀ ਮਸ਼ੀਨ ਦੇ ਵਿੱਚ ਨਹੀਂ ਧੋਂਦੀ ਹੁੰਦੀ। ਮੈਂ ਪਹਿਲਾਂ ਹੀ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਭਿਗੋ ਕੇ ਰੱਖ ਲੈਂਦੀ ਹੁੰਦੀ ਹਾਂ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਥਪਕੀ ਨਾਲ ਕੁੱਟ ਕੇ ਇਹਨਾਂ ਦਾ ਨਾਲੇ ਤੇਲ ਵਗੈਰਾ ਜਿਹੜਾ ਹੁੰਦਾ ਸਭ ਨਿਕਲ ਜਾਂਦਾ।
हो जाएगा। रुक जा बेटा।
मैंने सरफ ले आऊंगा डब्बे में।
ठीक है, डब्बा लेके आओ, एक डब्बा ना, उसमें डाल दो, ठीक है?
डब्बा लेके आना तो।
ठीक।
और मैं तो डब्बा। मैंने डब्बा दे।
रुक जा बेटे, वीडियो बना के फिर करती हूँ ना। आप क्या करोगे?
ਤੇ ਲੋ ਜੀ, ਥੋੜ੍ਹੇ ਜਿਹੇ ਕੱਪੜੇ ਮੈਂ ਹੱਥਾਂ ਨਾਲ ਮਲ ਲਏ ਸੀਗੇ। ਥੋੜ੍ਹਾ ਥੋੜ੍ਹਾ ਕੰਮ ਤੇ ਮੈਂ ਇੱਦਾਂ ਹੀ ਕਰ ਲੈਂਦੀ ਹੁੰਦੀ ਹਾਂ। ਤੇ ਗਾਇਜ਼, ਇੱਧਰ ਬਣਾਉਣ ਲੱਗੀ ਸੀ ਖੀਰ, ਬੱਚੇ ਕਹਿ ਰਹੇ ਸੀ ਖੀਰ ਬਣਾਓ। ਤੇ ਆਹ ਦੇਖੋ, ਇਹਦੇ ਤੇ ਗੈਸ ਤੇ ਮੈਂ ਧਰਤਾ ਦੁੱਧ, ਜਿਹੜਾ ਉਬਲਣ ਵਾਲਾ, ਉਹ ਬੋਇਲਡ ਕਰਨ ਲਈ ਰੱਖਤਾ। ਤੇ ਇੱਧਰ ਕੜਾਹੀ ਦੇ ਵਿੱਚ ਪਾ ਦੂੰਗੀ ਮੈਂ ਦੁੱਧ। ਆ ਦੇਖੋ, ਆਪਾਂ 3, 4, 5 ਕਿਲੋ ਜਿਹੜਾ ਦੁੱਧ ਹੈ ਨਾ, ਉਹ ਲੈ ਲਿਆ ਸੀ। 4 ਕਿਲੋ ਦੁੱਧ ਮੰਗਵਾਇਆ ਸੀ ਮੈਂ। ਤੇ ਗਾਵਾਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗਾਵਾਂ ਦੁੱਧ ਹੀ ਮਿਲਦਾ ਸਾਡੇ ਇੱਥੇ। ਅੱਜ ਕੱਲ੍ਹ ਨਾ ਮੱਝਾਂ ਦਾ ਥੋੜ੍ਹਾ ਬਹੁਤ ਘੱਟ ਮਿਲ ਰਿਹਾ, ਕਿਉਂਕਿ ਮੈਨੂੰ ਥੋੜ੍ਹੀ ਬੜੀ ਪਰੇਸ਼ਾਨੀ ਹੋ ਰਹੀ। ਮੱਝ ਦੇ ਦੁੱਧ 'ਚ ਨਾ ਬਰਕਤ ਵੀ ਪੈ ਜਾਂਦੀ ਹੈ। ਤੇ ਇੱਧਰ ਬਣਾਉਂਗੀ ਮੈਂ ਖੀਰ। ਤੇ ਲਓ ਜੀ, ਆ ਦੇਖੋ, ਦੁੱਧ ਸਾਡਾ ਉਬਾਲਾ ਆਉਣ ਵਾਲਾ ਹੈ। ਜਦੋਂ ਰੇਜਾ ਜਿਹਾ ਪੈ ਗਿਆ ਨਾ, ਹੁਣ ਆਪਾਂ ਲੈ ਕੇ ਆਏ ਹਾਂ ਚਾਵਲ। ਆ ਦੇਖੋ, ਮੈਂ ਚਾਵਲ ਲੈ ਲਏ ਨੇ, ਠੀਕ ਹੈ ਜੀ। ਚਾਵਲ ਮੈਂ ਸਿਰਫ ਇੱਕ ਕੌਲੀ ਕੁ ਲਏ ਆ, ਜ਼ਿਆਦਾ ਚਾਵਲ ਨਹੀਂ ਪਾਣੇ, ਤਾਂ ਕਿ ਕੜ੍ਹ ਕੜ੍ਹ ਕੇ, ਜੇ ਜ਼ਿਆਦਾ ਚਾਵਲ ਪਾਉਂਦੇ ਹਾਂ ਨਾ, ਫਿਰ ਚਾਵਲਾਂ ਜ਼ਿਆਦਾ ਦੀ ਖੀਰ ਵਧੀਆ ਨਹੀਂ ਲੱਗਦੀ ਹੈਗੀ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਦੁੱਧ ਰਿੱਝਣ ਤੋਂ ਬਾਅਦ ਆਪਾਂ ਚਾਵਲ ਧੋ ਕੇ ਇਹਦੇ ਵਿੱਚ ਪਾਵਾਂਗੇ। ਇੱਦਾਂ ਖੀਰ ਬਣਾਓ ਨਾ, ਬਹੁਤ ਵਧੀਆ ਤੇ ਟੇਸਟੀ ਬਣਦੀ ਹੈ। ਤੇ ਆਪਾਂ ਚਾਵਲਾਂ ਨੂੰ ਦੇਖ ਲੈਂਦੇ ਹਾਂ, ਇਹਨਾਂ ਨੂੰ ਚੁੱਕ ਕੇ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਲਓ ਜੀ, ਆ ਦੇਖੋ, ਆਪਾਂ ਚਾਵਲ ਧੋ ਲਏ ਚੰਗੀ ਤਰ੍ਹਾਂ, ਸਾਫ਼ ਸੁਥਰੇ। ਹੁਣ ਚਾਵਲ ਇਹਦੇ ਵਿੱਚ ਪਾ ਦਾਂਗੇ ਆਪਾਂ ਦੁੱਧ ਦੇ, ਠੀਕ ਹੈ। ਹੁਣ ਮੱਠੇ ਮੱਠੇ ਸੇਕ ਤੇ ਬਹੁਤ ਸੋਹਣੇ ਤਰੀਕੇ ਨਾਲ ਰਿੱਝਦਾ ਰਹੇਗਾ, ਕਿਉਂਕਿ ਜਿੰਨਾ ਆਪਾਂ ਇਹਨੂੰ ਰਿਝਾਵਾਂਗੇ ਨਾ, ਓਨਾ ਹੀ ਵਧੀਆ ਚਾਵਲ ਰਿੱਝ ਕੇ ਤੇ ਵਧੀਆ ਖੀਰ, ਕੜ੍ਹ ਕੜ੍ਹ ਕੇ ਖੀਰ ਬਣਦੀ ਹੈ। ਤੇ ਆ ਦੇਖੋ ਜੀ, ਹੁਣ ਚਾਵਲ ਪਾਤੇ ਆਪਾਂ, ਗੈਸ ਕਰਤਾ ਮੈਂ, ਦੇਖੋ, ਫੁੱਲ ਕਰ ਦਿੱਤਾ। ਬਸ ਹੁਣ ਇੱਦਾਂ ਹੀ ਆਪਣਾ ਰਿੱਝਦੀ ਰਿੱਝਦੀ ਰਹੇਗੀ ਖੀਰ ਚੰਗੀ ਤਰ੍ਹਾਂ। ਤੇ ਲਓ ਜੀ, ਇੱਧਰ ਆਪਾਂ ਆਪਣੀ ਖੀਰ ਸਾਡੀ ਰਿੱਝਣ ਲੱਗ ਗਈ ਸੀ ਤੇ ਮੈਂ ਇੱਧਰ ਬਣਾਉਣ ਲੱਗੀ ਸੀ ਛੋਲੇ। ਛੋਲੇ ਨਾ ਮੈਂ ਚੁੱਲ੍ਹੇ ਤੇ ਬੋਇਲਡ ਕਰ ਲਏ ਸੀ। ਆ ਦੇਖੋ ਜੀ, ਮੈਂ ਮਸਾਲਾ ਹਮੇਸ਼ਾ, ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਰੇ ਟਮਾਟਰ, ਪਿਆਜ਼, ਲਸਣ, ਅਦਰਕ ਸਭ ਕੁਝ ਪਾ ਕੇ ਵਿੱਚ ਹੀ ਗ੍ਰਾਈਂਡ ਕਰ ਲੈਂਦੀ ਹੁੰਦੀ ਆ। ਤੇ ਇੱਧਰ ਮੈਂ ਕਿਹਾ ਚਲੋ ਮਸਾਲਾ ਭੁੰਨ ਲੈਂਦੇ ਆ।
ਤੇਲ ਸਾਡਾ ਬਿਲਕੁਲ ਗਰਮ ਹੋ ਗਿਆ ਤੇ ਹੁਣ ਬਣਾਵਾਂਗੇ ਆਪਾਂ ਛੋਲੇ। ਇੱਧਰ ਜਦ ਤੱਕ ਖੀਰ ਹੈ, ਖੀਰ ਮੈਂ ਅੱਜ ਨਾ ਚੁੱਲ੍ਹੇ ਤੇ ਨਹੀਂ ਰੱਖੀ। ਤੁਹਾਨੂੰ ਪਤਾ ਮੇਰਾ ਚੁੱਲ੍ਹਾ ਟੁੱਟਿਆ ਜਿਹਾ ਪਿਆ ਸੀ ਨਾ, ਥੋੜ੍ਹਾ ਵਧੀਆ ਜਿਹਾ ਨਹੀਂ ਹੈਗਾ, ਕੁਛ ਧੁੱਪ ਆ ਗਈ ਹੈ ਤੇ ਮੈਂ ਕਿਹਾ ਚਲੋ ਮੱਠੀ ਮੱਠੀ ਗੈਸ ਤੇ ਬਣਦੀ ਰਹੇਗੀ ਖੀਰ। ਤੇ ਤਦ ਤੱਕ ਆਪਣੇ ਛੋਟੇ ਛੋਟੇ ਹੋਰ ਬਹੁਤ ਸਾਰੇ ਕੰਮ ਹੈ ਤੇ ਹਮੇਸ਼ਾ ਮੇਰਾ ਮਸਾਲਾ ਜ਼ਿਆਦਾ ਹੀ ਬਣਦਾ। ਇਹ ਮਸਾਲਾ ਮੈਂ ਜ਼ਿਆਦਾ ਪਤਾ ਕਿਉਂ ਬਣਾਉਂਦੀ ਹੁੰਦੀ ਹਾਂ? ਤੁਹਾਨੂੰ ਪਤਾ ਹੈ ਕਿ ਮੈਂ ਵਿੱਚੋਂ ਕੱਢ ਲੈਂਦੀ ਹੁੰਦੀ ਹਾਂ ਕਈ ਵਾਰੀ ਮਸਾਲਾ। ਮੈਂ ਮਸਾਲਾ ਕਈ ਵਾਰੀ ਅਕਸਰ ਤੁਸੀਂ ਦੇਖਿਆ ਹੀ ਹੈ ਕਿ ਜਦੋਂ ਮਸਾਲਾ ਭੁੱਜਿਆ ਹੋਵੇ ਨਾ, ਕੱਢਿਆ ਹੋਵੇ, ਤੇ ਪਰੌਂਠੀ ਨਾਲ ਜਾਂ ਇੱਦਾਂ ਹੀ ਵੀ ਖਾਣ ਨਾਲ ਬਹੁਤ ਟੇਸਟੀ ਲੱਗਦਾ। ਇੱਧਰ ਲੋਹੇ ਦੀ ਕੜਾਹੀ ਮੈਂ ਰੱਖੀ ਹੋਈ ਹੈ ਸਪੈਸ਼ਲ ਮਸਾਲਾ ਭੁੰਨਣ ਲਈ। ਛੋਟੇ ਮੋਟੇ ਕੰਮ ਹੁੰਦੇ ਜਿਹੜੇ ਮੈਂ ਲੋਹੇ ਦੀ ਕੜਾਹੀ 'ਚ ਹੀ ਕਰ ਲੈਂਦੀ ਹੁੰਦੀ ਹਾਂ। ਤੇ ਲਓ ਜੀ, ਇੱਧਰ ਤਦ ਤੱਕ ਸਾਡਾ ਮਸਾਲਾ ਭੁੱਜ ਗਿਆ, ਤਦ ਤੱਕ ਆਪਣੇ ਛੋਟੇ ਮੋਟੇ ਜਿਹੜੇ ਭਾਂਡੇ ਆ ਆਪਾਂ ਉਹ ਧੋ ਲੈਂਦੇ ਆ। ਬਾਕੀ ਹੋਰ ਛੋਟੇ ਛੋਟੇ ਕੰਮਾਂ ਦੇ ਨਾਲ ਤੁਹਾਨੂੰ ਮਿਲਾਂਗੇ। ਬਹੁਤ ਸਾਰੇ ਕੰਮ ਹੋ ਜਾਂਦੇ ਆ ਜਿਹੜੇ ਮੈਨੂੰ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਘਰ ਦੇ ਕੰਮ ਤਾਂ ਸਾਰਾ ਦਿਨ ਕਰੀ ਜਾਓ ਤਾਂ ਵੀ ਨਹੀਂ ਨਿਬੜਦੇ ਹੈਗੇ। ਕੁਛ ਗਰਮੀ ਦੇਖ ਲਓ। ਤੇ ਬਾਕੀ ਧੰਨਵਾਦ ਤੁਹਾਡਾ ਬਹੁਤ ਸਾਰਾ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਮੇਰਾ ਖੀਰ ਬਣਾਉਣ ਦਾ ਤਰੀਕਾ, ਖੋਏ ਵਾਲੀ ਖੀਰ ਜਿਹੜੀ ਕੱੜ੍ਹ ਕੱੜ੍ਹ ਕੇ ਬਣਦੀ ਹੁੰਦੀ ਹੈ ਨਾ, ਇਸੇ ਤਰ੍ਹਾਂ ਹੀ ਬਣਦੀ ਹੁੰਦੀ ਹੈ। ਤੇ ਫਿਰ ਅਸੀਂ ਹੱਲੇ ਬਣਾਉਣੇ ਨੇ ਮਾਲ ਪੂੜੇ ਜਾਂ ਪੂੜੇ ਬਣਾਉਣੇ ਨੇ, ਉਹ ਵੀ ਤੁਹਾਡੇ ਨਾਲ ਮੈਂ ਰੈਸਿਪੀ ਜ਼ਰੂਰ ਸ਼ੇਅਰ ਕਰੂੰਗੀ। ਫਿਲਹਾਲ ਬਣਾਏ ਨਹੀਂ ਗਏ ਐਤਕੀ ਅਸੀਂ ਹੱਲੇ, ਪ੍ਰੀਤ ਦੇ ਉੱਥੇ ਬਣਾਏ ਸੀ ਮੈਂ ਇੱਕ ਦਿਨ। ਤੇ ਲਓ ਜੀ, ਹੁਣ ਸਾਡੀ ਖੀਰ ਦੇਖੋ ਰੇਝਾ ਪੈ ਗਿਆ। ਚਾਵਲ ਮੈਂ ਬਿਲਕੁਲ ਥੋੜ੍ਹੇ ਪਾਏ ਸੀ ਤੇ ਹੁਣ ਜਿਵੇਂ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਹੈ ਨਾ ਖੀਰ, ਹੁਣ ਆਪਾਂ ਇਹਦੇ ਵਿੱਚ ਹਰੀਆਂ ਇਲਾਇਚੀਆਂ ਜਿਹਨੂੰ ਬੋਲਦੇ ਆ ਨਾ, ਆਪਾਂ ਹਰੀਆਂ ਇਲਾਇਚੀਆਂ ਇੱਦਾਂ ਮਤਲਬ ਕਿਸੇ ਵੇਲਣੇ ਦੇ ਨਾਲ ਇੱਦਾਂ ਕੁੱਟ ਕੇ ਪਾ ਦੇਣੀਆਂ ਨੇ। ਲਓ ਜੀ, ਇੱਦਾਂ ਪੀਹ ਲੈਣੀ ਆਪਾਂ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇੱਦਾਂ ਹੀ ਖੀਰ ਦੇ ਵਿੱਚ ਪਾ ਦਾਂਗੇ ਤਾਂ ਕਿ ਇਹਦੇ 'ਚ ਨਾ, ਇਹਦੇ ਨਾਲ ਵਧੀਆ ਫਲੇਵਰ ਜਿਹਾ ਆ ਜਾਂਦਾ ਹੈ। ਫਿਰ ਬਾਅਦ 'ਚੋਂ ਆਪਾਂ ਜੋ ਸਮਾਨ ਪਾਵਾਂਗੇ ਉਸੇ ਤਰ੍ਹਾਂ ਤੁਹਾਨੂੰ ਦੱਸੂੰਗੀ। ਲਓ ਜੀ, ਇਹਨੂੰ ਰਲਾ ਦਿੰਦੇ ਹਾਂ ਆਪਾਂ ਚੰਗੀ ਤਰ੍ਹਾਂ। ਮੱਠੀ ਮੱਠੀ ਅੱਗ ਤੇ ਰਿੱਝਦੀ ਰਹੇਗੀ। ਇੱਧਰ ਸਾਡਾ ਭੁੱਜ ਗਿਆ ਮਸਾਲਾ। ਹੁਣ ਆਪਾਂ ਇਹਦੇ 'ਚ ਪਾ ਦਈਏ ਨਮਕ ਮਿਰਚ। ਨਮਕ ਮੈਂ ਛੋਲਿਆਂ ਦੇ ਵਿੱਚ ਨਾ ਪਹਿਲਾਂ ਹੀ ਪਾ ਲੈਂਦੀ ਹੁੰਦੀ ਹਾਂ, ਤੇ ਇਸ ਲਈ ਆਪਾਂ ਨਮਕ ਪਾਵਾਂਗੇ ਥੋੜ੍ਹਾ। ਥੋੜ੍ਹੀ ਜਿਹੀ ਪਾ ਦਿੰਦੇ ਹਾਂ ਆਪਾਂ ਹਲਦੀ, ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹਾ ਗਰਮ ਮਸਾਲਾ, ਕਿਚਨ ਕਿੰਗ ਮਸਾਲਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਲਈਏ ਭੁੰਨ।
ਤੇ ਲਓ ਜੀ, ਇੱਧਰ ਭੁੱਜ ਗਿਆ ਸਾਡਾ ਮਸਾਲਾ ਤੇ ਮੈਂ ਆਪਣੇ ਲਈ ਸਪੈਸ਼ਲ ਮਸਾਲਾ ਕੱਢ ਲਿਆ ਪਹਿਲਾਂ ਹੀ। ਮੈਨੂੰ ਸ਼ੌਂਕ ਹੈ, ਜਦੋਂ ਵੀ ਕਦੀ ਮੈਂ ਮਸਾਲਾ ਭੁੰਨਦੀ ਆ ਨਾ, ਤੇ ਮੈਂ ਪਹਿਲਾਂ ਹੀ ਕੱਢ ਲੈਂਦੀ ਹੁੰਦੀ ਆ। ਤੇ ਇਹ ਉਬਾਲੇ ਸੀ ਆਪਾਂ ਕੁੱਕਰ 'ਚ, ਕੁੱਕਰ 'ਚ ਨਾ ਮੈਂ ਉਬਾਲੇ ਸੀ। ਤੇ ਆ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਛੋਲੇ ਦੇਖੋ ਮੈਂ ਉਬਲ ਚੁੱਕੇ ਨੇ। ਹੁਣ ਆਪਾਂ ਇਹੀ ਮਸਾਲਾ ਇਹਦੇ ਵਿੱਚ ਪਾ ਦਾਂਗੇ। ਇੱਧਰ ਬਣਾਵਾਂਗੇ ਹੁਣ ਆਪਾਂ ਨਾਲ ਹੀ ਚਾਵਲ। ਇੱਧਰ ਖੀਰ ਸਾਡੀ ਮੱਠੀ ਮੱਠੀ ਅੱਗ ਤੱਕ ਬਣਦੀ ਰਹੇਗੀ। ਲਓ ਜੀ। ਚੁੱਲ੍ਹੇ ਤੇ ਉਬਲੇ ਹੋਣ ਨਾ, ਫਿਰ ਫਟਾਫਟ ਇਹ ਹੁੰਦਾ, ਬਸ ਤੜਕਾ ਤੜਕਾ ਲਾ ਕੇ ਰੱਖ ਦੋ। ਪਰ ਅੱਜ ਕੱਲ੍ਹ ਵੀ ਸੱਚੀ ਗਰਮੀ ਬਹੁਤ ਹੋ ਰਹੀ ਹੈ, ਹੁਣ ਫੇਰ ਜ਼ਿਆਦਾ ਹੀ ਹੋ ਰਹੀ ਹੈ ਗਰਮੀ। ਧਰਨੇ ਪੈਣੇ ਆ, ਇੱਥੇ ਧਰਨਾ ਪਿਛਲੇ ਗੈਸ ਤੇ, ਥੋੜੇ ਰਿੱਝ ਜਾਣਗੇ, ਰਲ ਜੀ ਜਾਣਗੇ ਚੰਗੀ ਤਰ੍ਹਾਂ। ਹਾਏ ਹਾਏ। ਤੇ ਲਓ ਜੀ, ਆ ਦੇਖੋ ਜੀ, ਆਪਾਂ ਸਬਜ਼ੀ ਨੂੰ ਲਾ ਲਿਆ ਤੜਕਾ, ਹੁਣ ਥੋੜੀ ਰਿੱਝ ਜੇ, ਬਾਕੀ ਦੇਖਦੇ ਆ। ਰੰਗਤ ਤਾਂ ਸੋਹਣੀ ਜੀ ਲੱਗ ਰਹੀ ਹੈ, ਬਾਕੀ ਖਾਣ ਤੋਂ ਬਾਅਦ ਪਤਾ ਲੱਗੇਗਾ। ਇੱਧਰ ਬਣ ਜੇਗੀ ਖੀਰ ਸਾਡੀ ਤੇ ਬਣਾ ਲੈਂਦੇ ਆਪਾਂ ਰੋਟੀ ਰੂਟੀ। ਤੇ ਲਓ ਜੀ, ਆਹ ਲੈ ਲਿਆ ਆਪਾਂ ਕਾਜੂ ਬਦਾਮ। ਹੁਣ ਆਪਾਂ ਇਹਦੇ ਵਿੱਚ ਨਾ ਪੀਸ ਕੇ, ਕੁੱਟ ਕੇ ਮਤਲਬ ਕਾਜੂ ਬਦਾਮ ਪਾ ਦਾਂਗੇ। ਤੇ ਆਹ ਲੈ ਲਈ ਆਪਾਂ ਚੀਨੀ। ਸਭ ਤੋਂ ਪਹਿਲਾਂ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਚੀਨੀ। ਆ ਦੇਖੋ, ਖੀਰ ਸਾਡੀ ਰਿੱਝ ਰਿੱਝ ਕੇ ਬਹੁਤ ਵਧੀਆ ਹੋ ਗਈ ਹੈ। ਚੀਨੀ ਆਪਣੇ ਨਾ ਟੇਸਟ ਅਨੁਸਾਰ ਪਾ ਸਕਦੇ ਹੋ ਤੁਸੀਂ, ਜ਼ਿਆਦਾ ਪਾਣੀ ਹੈ ਜ਼ਿਆਦਾ ਪਾ ਲਓ, ਘੱਟ ਪਾਣੀ ਘੱਟ। ਮੈਂ ਕੀ ਘੱਟ ਪਾਈ ਹੈ ਕਿਉਂਕਿ ਸਾਡੇ ਥੋੜਾ ਜਿਹਾ ਲਾਈਟ ਮਿੱਠਾ ਖਾਂਦੇ ਆ। ਠੀਕ ਹੈ ਜੀ। ਹੁਣ ਇੱਧਰ ਪਾ ਦਾਂਗੇ ਆਪਾਂ ਗ੍ਰਾਈਂਡ ਕਰਕੇ ਕਾਜੂ ਤੇ ਬਦਾਮ। ਤੇ ਲਓ ਜੀ, ਇੱਧਰ ਕਰ ਲਏ ਨੇ ਆਪਾਂ ਕਾਜੂ ਬਦਾਮ ਪੀਸ ਲਏ ਨੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਇੱਦਾਂ ਰਲਾ ਦਾਂਗੇ। ਲਓ ਜੀ, ਸਾਡੀ ਖੀਰ ਬਣ ਜੂਗੀ ਚੰਗੀ ਤਰ੍ਹਾਂ। ਹੁਣ ਜਿਹੜੀ ਚੀਨੀ ਜੀ ਪੱਕ ਜੇ, ਇਸ ਲਈ ਆਪਾਂ ਥੋੜੀ ਜਿਹੀ ਦੇਰ ਇਹਨੂੰ ਹੋਰ ਰੱਖਾਂਗੇ ਉੱਪਰ। ਤੇ ਖੀਰ ਉਦੋਂ ਹੀ ਵਧੀਆ ਲੱਗਦੀ ਜਦ ਤੱਕ ਚੰਗੀ ਤਰ੍ਹਾਂ ਚਾਵਲ ਇਹਦੇ ਵਿੱਚ ਬਿਲਕੁਲ ਰਲ ਨਾ ਨਾ ਜਾਣ, ਤਾਂ ਹੀ ਵਧੀਆ ਲੱਗਦੀ ਹੈ ਕਾਜੂ ਬਦਾਮਾਂ ਵਾਲੀ ਖੀਰ। ਤੇ ਬਿਲਕੁਲ ਖੋਏ ਵਾਂਗ ਬਣ ਜੇਗੀ। ਤੇ ਲਓ ਜੀ, ਤਦ ਤੱਕ ਤੁਸੀਂ ਦੇਖੋ, ਮੇਰਾ ਤੇ ਇਹੀ ਤਰੀਕਾ, ਮੈਂ ਤਾਂ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ ਆਪਣੀ ਖੀਰ। ਤੇ ਲਓ ਜੀ, ਆ ਦੇਖੋ ਸਾਡੀ ਖੀਰ ਬਣ ਕੇ ਹੋ ਗਈ ਤਿਆਰ। ਜਿਵੇਂ ਖੋਇਆ ਬਣਦਾ ਹੁੰਦਾ ਨਾ, ਇਸ ਤਰ੍ਹਾਂ ਕੱਢ ਕੱਢ ਕੇ ਆ ਦੇਖੋ ਸਾਈਡਾਂ ਤੇ ਵੀ ਕਿੰਨੀ ਲੱਗ ਗਈ ਏ। ਤੇ ਆ ਦੇਖੋ, ਜਦ ਤੱਕ ਸਾਡੀ ਖੀਰ ਤੇ ਮਲਾਈ ਨਹੀਂ ਆਉਂਦੀ, ਤਦ ਤੱਕ ਤੁਸੀਂ ਇਹਨੂੰ ਬਿਲਕੁਲ ਵੀ ਨਾ ਲਾਇਓ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਬਣਾਉਂਦੇ ਹੁੰਦੇ ਆ ਖੀਰ। ਅਗਰ ਜੇਕਰ ਇਹਦੇ ਨਾਲ ਮਾਲ ਪੂੜੇ ਜਾਂ ਪੂੜੇ ਹੀ ਹੋਣ ਤੇ ਬੜਾ ਹੀ ਮਜ਼ਾ ਆਉਂਦਾ ਖਾਣ ਦਾ। ਤੇ ਬਾਕੀ ਗਾਇਜ਼, ਇਹਨੂੰ ਠੰਡੀ ਕਰਕੇ ਖਾਓ, ਗਰਮ ਖਾਓ, ਇਹ ਬਹੁਤ ਟੇਸਟੀ ਲੱਗਦੀ ਹੈ, ਠੀਕ ਹੈ। ਡਰਾਈ ਫਰੂਟ ਵਗੈਰਾ ਪਾਇਆ, ਸਭ ਕੁਝ ਪਾਇਆ। Thank you so much. ਆ ਦੇਖੋ, ਤੁਸੀਂ ਵੀ ਇਸ ਤਰ੍ਹਾਂ ਖੀਰ ਬਣਾਉਣਾ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ, ਠੀਕ ਹੈ ਜੀ।
लाली के साथ किस कमिटमेंट पे चिट्ठी डाली थी? हाँ, हाँ।
अच्छा, आप मेरी बात सुनो पहले। क्या नाम, ठीक है, किट्टी बलविंदर जी को इस महीने नहीं, अगले महीने दे देना। इस महीने अनमोल को देना ना, उसके साथ दूसरी कमिटमेंट हुई हुई है ना, दूसरी किट्टी की। ये ना, तो उठानी पड़ेगी।
ਤੇ ਲਓ ਜੀ, ਇੱਧਰ ਮੈਂ ਧਰ ਲਈ ਸੀ ਖੀਰ, ਆਪਣੀ ਬਣ ਗਈ ਸੀ। ਦੇਖੋ ਕਿੰਨੀ ਵਧੀਆ ਤੇ ਕੜ੍ਹ ਕੜ੍ਹ ਕੇ ਖੋਏ ਵਾਂਗੂ ਖੀਰ ਬਣੀ ਹੈ। ਤੇ ਹੁਣ ਆਪਾਂ ਮੈਂ ਕਿਹਾ ਚਲੋ ਸਰਵ ਕਰ ਦਿੰਨੇ ਆ। ਹਰਜਸ ਨੂੰ ਬੜਾ ਸ਼ੌਂਕ ਹੈ, ਕਹਿੰਦਾ ਮਤਲਬ ਖੀਰ ਬਣਾਓ, ਤੇ ਮੈਂ ਸਪੈਸ਼ਲੀ ਬੱਚਿਆਂ ਲਈ ਖੀਰ ਬਣਾਈ ਹੈ। ਤੇ ਗਾਇਜ਼ ਆ ਜਾਓ, ਤੇ ਜਿਹਨੇ ਜਿਹਨੇ ਖਾਣੀ ਤੁਸੀਂ ਵੀ ਖਾ ਲਓ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।